ਨਮਸਕਾਰ ਦੋਸਤੋ, ਮੇਰਾ ਨਾਮ ਸਵਿਤਾ ਕੰਸਲ, ਮੈਂ ਸਪਿਰਚੁਅਲ ਟੈਬਲੇਟ ਪੰਜਾਬੀ ਤੋਂ ਗੱਲ ਕਰ ਰਹੀ ਹਾਂ। ਅੱਜ ਦਾ ਮੇਰਾ ਟੌਪਿਕ ਹੈ Universal Love. ਅੱਜ ਮੈਂ ਤੁਹਾਨੂੰ Universal Love ਬਾਰੇ ਦੱਸਾਂਗੀ। ਇਹ Universal Love ਕੀ ਹੈ? ਇੱਕ ਰੂਹਾਨੀ ਸ਼ੀਸ਼ਾ ਹੈ। ਹਰ ਚੀਜ਼ ਦੀ ਕਹਿੰਦੇ ਗਰੋਥ ਹੁੰਦੀ ਹੈ। ਜਦੋਂ ਅਸੀਂ ਆਪਣੇ ਬਾਰੇ ਨਾ ਸੋਚ ਕੇ ਦੂਜਿਆਂ ਬਾਰੇ ਸੋਚੀਏ, ਉਸ ਨੂੰ ਕਹਿੰਦੇ ਹਨ Universal Love. ਜਦੋਂ ਅਸੀਂ ਜ਼ਿਆਦਾ ਮੈਡੀਟੇਸ਼ਨ ਕਰਦੇ ਹਾਂ ਤਾਂ ਇਹ ਫਰਕ ਆਪਣੇ ਆਪ ਨਜ਼ਰ ਆਉਂਦਾ ਹੈ। ਅਸੀਂ ਆਪਣੇ ਆਪ Universal Love ਵਿੱਚ ਆ ਜਾਂਦੇ ਹਾਂ। ਕਦੇ Universal Love ਹੈ ਜਿਹੜਾ, ਉਹ ਹਰ ਕਿੰਗਡਮ ਦੇ ਅੰਦਰ ਹੁੰਦਾ ਹੈ। ਸਾਨੂੰ ਕਹਿੰਦੇ ਕਿਸੇ ਦੀ ਵੀ ਲਾਈਫ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ। ਜੋ ਜੈਸਾ ਹੈ ਉਸਨੂੰ ਉਸੇ ਤਰ੍ਹਾਂ ਪਿਆਰ ਕਰਨਾ ਹੈ। ਜਿੰਨਾ ਜ਼ਿਆਦਾ ਅਸੀਂ ਇਸ ਨੂੰ ਸਮਝਾਂਗੇ ਤਾਂ ਇਹ ਆਪਣੇ ਆਪ ਵੱਧਦਾ ਜਾਵੇਗਾ। ਧਿਆਨ ਵਿੱਚ ਆ ਕੇ ਪਹਿਲਾਂ ਸਾਡੀ ਗਰੋਥ ਹੋਈ, ਫਿਰ ਅਸੀਂ ਅੱਗੇ ਦੂਜਿਆਂ ਦੀ ਗਰੋਥ ਬਾਰੇ ਸੋਚਾਂਗੇ, ਉਹਨਾਂ ਨੂੰ ਵੀ ਧਿਆਨ ਸਿਖਾਵਾਂਗੇ। ਕਿ ਜਦੋਂ ਅਸੀਂ ਇਹ ਗਿਆਨ ਸਾਂਝਾ ਕਰਦੇ ਹਾਂ ਤਾਂ ਸਾਡਾ ਗਿਆਨ ਵੱਧਦਾ ਹੈ। ਇਸ ਤਰ੍ਹਾਂ ਅਸੀਂ ਆਪਣੇ ਵਰਗੇ ਲੋਕਾਂ ਨੂੰ ਆਕਰਸ਼ਿਤ ਕਰਦੇ ਹਾਂ। ਪਿਆਰ ਵਿੱਚ ਆਲਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਾਡੀ ਗਰੋਥ ਰੁਕ ਜਾਏਗੀ। ਆਲਸ ਡਰ ਨੂੰ ਜਨਮ ਦਿੰਦਾ ਹੈ। ਪੱਤਰੀ ਜੀ ਅਤੇ ਜੀਕੇ ਸਰ ਸਭ ਦੇ ਅੰਦਰ ਵੀ ਕਹਿੰਦੇ Universal Love ਹੈ। ਜਿੰਨਾ ਅਸੀਂ ਇਹ ਦੂਜਿਆਂ ਨੂੰ ਦੇਵਾਂਗੇ, ਉਨਾ ਹੀ ਇਹ ਵੱਧਦਾ ਜਾਏਗਾ। ਜੇਕਰ ਸਾਡੇ ਅੰਦਰ ਕੋਈ ਆਰਟ ਹੈ ਤਾਂ ਅਸੀਂ ਉਹਨਾਂ ਦੂਜਿਆਂ ਨਾਲ ਸਾਂਝਾ ਕਰਨਾ ਚਾਹੀਦਾ ਹੈ। ਦੂਜਿਆਂ ਦੇ ਨਾਲ ਸਾਂਝਾ ਕਰਨ ਦੇ ਨਾਲ ਦੋਸਤੋ ਇਹ ਵੱਧਦਾ ਹੈ। ਆਪਾਂ ਦੇਖਿਆ ਹੈ ਕਿ ਜੇ ਕਿਸੇ ਅੰਦਰ Universal Love ਹੋਏਗਾ ਤਾਂ ਹੀ ਉਹ ਦੂਸਰਿਆਂ ਨੂੰ ਕੁਛ ਸਿਖਾ ਪਾਏਗਾ। ਇਸ ਕਰਕੇ ਹਮੇਸ਼ਾ ਸਿਖਾਉਣ ਦੀ ਭਾਵਨਾ ਆਪਣੇ ਅੰਦਰ ਹੋਣੀ ਚਾਹੀਦੀ ਹੈ। Universal Love ਕਰ ਐਸੇ ਧਾਗੇ ਹਨ ਜੋ ਦਿਖਾਈ ਨਹੀਂ ਦਿੰਦੇ, ਸਿਰਫ ਉਹਨਾਂ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਕਹਿੰਦੇ ਸਾਡੇ ਰਿਲੇਸ਼ਨ ਕਿਸੇ ਨਾਲ ਵੀ ਚੰਗੇ ਜਾਂ ਮਾੜੇ ਹੋਣ, ਇਹ ਸਭ ਮੈਡੀਟੇਸ਼ਨ ਦੇ ਨਾਲ ਠੀਕ ਹੋ ਜਾਂਦੇ ਹਨ। ਕਿ ਸਾਨੂੰ ਕਿਸੇ ਵੀ ਕਿੰਗਡਮ ਵਿੱਚ ਜਾ ਕੇ ਕਿਸੇ ਦੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ। ਕਹਿੰਦੇ ਜਿਵੇਂ ਜ਼ਮੀਨ ਦੀ ਅਸੀਂ ਖੁਦਾਈ ਕਰਦੇ ਹਾਂ ਬੇਮਤਲਬ, ਕਹਿੰਦੇ ਜਦ ਦੇਖਿਆ ਹੈ ਕਿ ਜ਼ਮੀਨ ਦੇ ਅੰਦਰ ਵੀ ਬਹੁਤ ਤਰ੍ਹਾਂ ਦੇ ਜੀਵ ਜੰਤੂ ਰਹਿੰਦੇ ਹਨ।
ਕਹਿੰਦੇ ਉਹਨਾਂ ਨੂੰ ਮਾਰਨਾ ਚੰਗੀ ਗੱਲ ਨਹੀਂ ਹੈ। ਇਸੇ ਤਰ੍ਹਾਂ ਨੋਨ ਵੈਜ ਜਿਹੜਾ ਖਾਂਦੇ ਹਨ, ਉਹਨਾਂ ਲੋਕਾਂ ਬਾਰੇ ਦੱਸਿਆ ਗਿਆ ਹੈ ਕਿ ਆਪਣੇ ਜੀਭ ਦੇ ਸਵਾਦ ਲਈ ਸਾਨੂੰ ਜਾਨਵਰਾਂ ਨੂੰ ਨਹੀਂ ਮਾਰਨਾ ਚਾਹੀਦਾ। ਸਭ ਦੇ ਅੰਦਰ ਉਹੀ ਰੱਬ ਹੈ। ਇਸੇ ਤਰ੍ਹਾਂ ਬੇਮਤਲਬ ਪੇੜ ਪੌਦਿਆਂ ਨੂੰ ਨਹੀਂ ਕੱਟਣਾ ਚਾਹੀਦਾ। ਕਹਿੰਦੇ ਅਸੀਂ ਮੈਡੀਟੇਸ਼ਨ ਦੇ ਵਿੱਚ ਆ ਕੇ ਇਹੀ ਸਿੱਖਿਆ ਹੈ ਕਿ ਜੋ ਅਸੀਂ ਕਿਸੇ ਦੂਸਰੇ ਨੂੰ ਦਿੰਦੇ ਹਾਂ ਜਾਂ ਕੁਦਰਤ ਵਿੱਚ ਦਿੰਦੇ ਹਾਂ, ਤਾਂ ਉਹੀ ਸਾਨੂੰ ਵਾਪਸ ਮਿਲਦਾ ਹੈ। ਜੇਕਰ ਅਸੀਂ ਪਿਆਰ ਦੇਵਾਂਗੇ ਤਾਂ ਉਹੀ ਸਾਨੂੰ ਵਾਪਸ ਪਿਆਰ ਮਿਲੇਗਾ। ਜੇਕਰ ਅਸੀਂ ਦੇਖਿਆ ਹੋਵੇਗਾ ਕਿ ਜੇ ਅਸੀਂ ਕਿਸੇ ਨੂੰ ਛੋਟੀ ਜਿਹੀ ਸਮਾਈਲ ਦਿੰਦੇ ਹਾਂ ਤਾਂ ਉਲਟ ਕੇ ਸਾਨੂੰ ਸਾਹਮਣੇ ਵਾਲਾ ਵੀ ਮੁਸਕਰਾ ਕੇ ਜਵਾਬ ਦਿੰਦਾ ਹੈ। ਜੇ ਅਸੀਂ ਗੁੱਸੇ ਨਾਲ ਬੋਲਦੇ ਹਾਂ ਤਾਂ ਸਾਹਮਣੇ ਤੋਂ ਸਾਨੂੰ ਵੀ ਗੁੱਸਾ ਹੀ ਮਿਲਦਾ ਹੈ। ਫਿਰ ਦੋਸਤੋ, ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਕਿਸੇ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੈ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਤਾਂ ਉਸ ਨੂੰ ਵੀ Universal Love ਬਾਰੇ ਦੱਸਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸੰਬੰਧ ਸਾਡੇ ਅਨਾਹਤ ਚੱਕਰਾ ਨਾਲ ਹੁੰਦਾ ਹੈ, ਜਿਹੜਾ ਕਿ ਹਾਰਟ ਚੱਕਰਾ ਦੇ ਨਾਲ ਰਿਲੇਟ ਕਰਦਾ ਹੈ। ਦੋਸਤੋ, ਤਾਂ ਹੀ ਦੱਸਿਆ ਗਿਆ ਹੈ ਕਿ ਸਾਨੂੰ ਹਰ ਕਿੰਗਡਮ ਦੇ ਵਿੱਚ ਹਰ ਕਿਸੇ ਤਰੀਕੇ ਦੇ ਨਾਲ ਪਿਆਰ ਕਰਨਾ ਚਾਹੀਦਾ ਹੈ। ਜੇ ਅਸੀਂ ਸਾਹਮਣੇ ਵਾਲੇ ਨੂੰ ਪਿਆਰ ਦੇਵਾਂਗੇ ਤਾਂ ਹੀ ਵਾਪਸ ਸਾਨੂੰ ਵੀ ਪਿਆਰ ਮਿਲੇਗਾ। ਧੰਨਵਾਦ।